ਕਹਿੰਦਾ ਹੁੰਦਾ ਸੀ ਮਨਕੂ ਮੈਂ ਤਿੱਤਰ ਖਾਣਾ।
ਅੱਛਾ ਜੀ।
ਤਿੱਤਰ ਦੀ ਜਿਹੜੀ ਤਰੀ ਹੁੰਦੀ ਆ ਉਹ ਗਲ ਵਾਸਤੇ ਵਧੀਆ ਹੁੰਦੀ। ਊਂ ਵੀ ਆਦੀ ਸੀਗਾ। ਕਹਿੰਦਾ ਜੇ ਮੈਂ ਮਰ ਗਿਆ ਰਾਤ ਨੂੰ ਆ ਕੇ ਤੇਰੇ ਤੋਂ ਸੁਪਨੇ 'ਚ ਤਿੱਤਰ ਮੰਗਿਆ ਕਰੂੰ।
ਅੱਛਾ ਜੀ।
ਉਹ ਮੈਂ ਕਿਹਾ ਤੂੰ ਭਰਾਵਾ ਐਂ ਕਰ।
ਇਹ ਕਮਰਾ ਜਿੱਥੇ ਉਹਨਾਂ ਨੇ ਬਹਿ ਕੇ ਲਾਸਟ ਟਾਈਮ ਰੋਟੀ ਖਾਧੀ, ਉੱਦਾਂ ਹੀ ਪਿਆ ਸਾਰਾ ਕੁਛ ਅੱਜ ਵੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? Welcome ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਅਸੀਂ ਸ਼ੂਟ ਕਰਨ ਜਾ ਰਹੇ ਹਾਂ। ਕਿੱਥੇ ਸ਼ੂਟ ਕਰਨ ਜਾ ਰਹੇ ਹਾਂ ਜੱਗਾ ਜੀ ਆਪਾਂ?
ਇਹ ਤਾਂ ਜੀ ਤੁਸੀਂ ਦੇਖਦੇ ਰਹੋ, ਪੂਰਾ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ, ਵਧੀਆ ਹੀ ਹੋਊਗਾ।
ਹਾਂ, ਨਹੀਂ ਮੈਂ ਦੱਸ ਦਿੰਦਾ, ਅੱਜ ਦਾ ਬਲੌਗ ਅਸੀਂ Chamkila movie ਸਾਰਿਆਂ ਨੇ ਦੇਖ ਹੀ ਲਈ ਹੋਣੀ ਆ। ਤੇ ਅਸੀਂ ਲੁਧਿਆਣੇ ਦੇ ਵਿੱਚ ਰਹਿੰਦੇ ਹੋਏ ਤੇ ਅਸੀਂ ਕਹਿ ਲਓ ਉਸ ਜਗ੍ਹਾ ਤੇ ਜਾ ਕੇ ਨਹੀਂ ਕਦੇ ਆਏ। ਤੇ ਮੈਂ ਕਿਹਾ ਜੱਗੇ ਅੱਜ ਲੁਧਿਆਣੇ ਦੁੱਗਰੀ ਦੇ ਵਿੱਚ Chamkila ਜੀ ਦੀ ਜਿੱਥੇ ਸਮਾਧ ਬਣੀ ਹੋਈ ਆ, ਉੱਥੇ ਜਾ ਕੇ ਦੇਖ ਕੇ ਆਈਏ ਵੀ ਕਿੱਦਾਂ ਕੀ ਕੀ ਬਣਿਆ ਹੋਇਆ ਵਾ। ਤੇ ਉਸ ਤੋਂ ਬਾਅਦ ਜੇ ਟਾਈਮ ਲੱਗਿਆ, ਕਿਉਂਕਿ ਅਸੀਂ ਜਲੰਧਰ ਜਾ ਰਹੇ ਹਾਂ, ਤੇ ਆਉਂਦੇ ਹੋਏ ਸਾਨੂੰ
ਤੇ ਮਾਣਕੂ ਜੀ ਨਾਲ ਵੀ ਗੱਲ ਹੋਈ ਸੀ, ਫੋਨ ਕਰਿਆ ਸੀ, ਉਹ ਕਹਿੰਦੇ ਜੀ ਵੀ ਕੋਸ਼ਿਸ਼ ਆ ਕਿ ਮੈਂ ਸ਼ਾਇਦ ਉੱਥੇ ਹੀ ਹੋਵਾਂ, ਜੇ ਮੈਂ ਇੱਧਰ ਉੱਧਰ ਕਿਤੇ ਨਾ ਜੇ ਹੋਇਆ ਤਾਂ ਮਾਣਕੂ ਜੀ ਨਾਲ ਵੀ ਦੋ ਗੱਲਾਂ ਕਰਾਂਗੇ।
ਹਾਂ ਦੋ ਗੱਲਾਂ ਕਰਾਂਗੇ। ਤੇ ਉੱਥੇ ਜਲੰਧਰ ਕੀ ਕਹਿੰਦੇ ਕਿਹੜਾ ਸੀਗਾ, ਮੈਸਮਪੁਰ ਪਿੰਡ, ਜੇ ਟਾਈਮ ਲੱਗਿਆ ਤਾਂ ਅਸੀਂ ਉੱਥੇ ਵੀ ਆਉਂਦੇ ਹੋਏ ਜਾ ਕੇ ਆਵਾਂਗੇ।
ਹਾਂਜੀ ਜੀ।
ਸੋ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਸੋ ਆਜੋ ਚੱਲਦੇ ਹਾਂ ਆਪਾਂ ਦੁੱਗਰੀ। ਲਓ ਜੀ, ਗਲੀ ਦੇ ਵਿੱਚ ਆ ਗਏ ਆ ਤੇ ਹੁਣ ਦੇਖਦੇ ਆ ਵੀ ਅਸੀਂ ਸਹੀ ਲੋਕੇਸ਼ਨ ਤੇ ਆਏ ਆ। ਜੱਗੇ ਤੂੰ ਸਹੀ ਜਾ ਰਿਹਾ?
ਨਹੀਂ ਇਹੀ ਆ, ਮੈਂ ਤਾਂ ਇਹੀ ਸੀਗਾ ਕਿਉਂਕਿ ਮੈਨੂੰ ਇੰਨਾ ਪਤਾ ਵੀ ਇਹੀ ਸੀਗਾ, ਇੱਥੇ ਆਉਂਦੇ ਵੀ ਸੀ ਲੋਕ,
ਕਿਉਂਕਿ ਨਹਿਰ ਦੇ ਕੰਢੇ ਜੇ ਤੇ ਹੀ ਸੀਗਾ ਉਹ ਫਾਟਕਾਂ ਦੇ ਕੋਲੇ ਆ ਉੱਥੇ ਹੈਗੇ ਉਹ ਜਗ੍ਹਾ। ਸੋ ਦੇਖਦੇ ਆ, ਆਹੀ ਆ ਮੈਨੂੰ ਲੱਗਦਾ,
ਕਿਉਂਕਿ ਉਦੋਂ ਤਾਂ ਸੱਜੇ ਖੱਬੇ ਲੱਕੀ ਬਹੁਤ ਘਰ ਘੱਟ ਹੁੰਦੇ ਸੀਗੇ।
ਖਾਲੀ ਸੀ।
ਉਹ ਇੱਕ ਵੀਡੀਓ ਦਿਖਾਈ ਸੀਗੀ ਬੰਦੇ ਨੇ, ਬਹੁਤ ਘਰ ਘੱਟ ਹੁੰਦੇ ਸੀ।
ਆਹੀ ਆਹੀ ਆ, ਆਹੀ ਆ ਸਮਾਨ।
ਆਹ ਵਾ ਹੋਰ ਜੀ
ਲਓ ਜੀ, ਉਹ ਬਣੀ ਆ। ਆਓ ਫਿਰ ਅੰਦਰ ਮਾੜਾ ਜਾਈਏ।
ਗੱਡੀ।
ਲਓ ਜੀ, ਇਹ ਸਮਾਧ ਜਿੱਥੇ ਸੰਸਕਾਰ ਹੋਇਆ ਸੀ ਉਹਨਾਂ ਦਾ। ਤੇ ਇੱਥੇ ਇਮਤਿਆਜ਼ ਅਲੀ ਸਰ ਵੀ ਆਏ ਨੇ। ਉਹਨਾਂ ਦਾ ਸ਼ੂਟ ਕਰਨ ਤੋਂ ਪਹਿਲਾਂ ਮੇਰੇ ਖਿਆਲ ਉਹਨਾਂ ਨੇ ਮੱਥਾ ਵਗੈਰਾ ਟੇਕਿਆ ਸੀ। ਤੇ ਉਧਰ ਸਟੇਜ ਸੈਕਟਰੀ ਅੰਕਲ ਜੀ ਵੀ ਬੈਠੇ ਨੇ, ਮਣਕੂ ਸਾਹਿਬ, ਉਹਨਾਂ ਨਾਲ ਵੀ ਆਪਾਂ ਕਰਦੇ ਹਾਂ ਦੋ ਘੜੀ ਗੱਲਾਂ ਬਾਤਾਂ।
ਇਹਨਾਂ ਗਿਆ ਸੀ।
ਸੁਰਿੰਦਰ ਸ਼ਿੰਦਾ ਜੀ ਨਾਲ ਤੁਸੀਂ ਪਹਿਲਾਂ ਗਏ ਸੀ ਉਹਨਾਂ ਤੋਂ ਨਾ?
ਹੂੰ। ਮੈਂ ਪਹਿਲਾਂ ਗਿਆ ਸੀ, ਸਤਾਸੀ ਚ ਵੀ ਗਿਆ ਸੀ ਮੈਂ, ਉਦੋਂ ਹੀ Chamkila ਗਿਆ ਸੀ ਮੈਂ।
ਅੱਛਾ ਜੀ, ਅੱਛਾ ਜੀ,
ਸੀਤਲ ਸਿੰਘ ਸੀਤਲ ਨਾਲ ਗਿਆ,
ਅੱਛਾ ਜੀ।
ਸੀਤਲ ਸਿੰਘ ਸੀਤਲ ਸੀਮਾ
ਹਾਂ, ਤੇ ਇਹਨਾਂ ਦਾ ਪਹਿਲਾ ਟੂਰ ਤਾਂ ਉਹੀ ਬਹਿਰੀਨ ਦਾ ਸੀ ਨਾ ਪਹਿਲਾਂ, ਬਹਿਰੀਨ ਤੋਂ ਬਾਅਦ ਇਹ ਕੈਨੇਡਾ ਗਏ ਨਾ,
ਆ ਪਹਿਲਾਂ ਬਹਿ ਆ, ਫਿਰ ਦੂਜਾ ਇਹਦਾ ਸੀਗਾ ਇਹ ਕੈਨੇਡਾ ਦਾ।
ਕੈਨੇਡਾ ਦਾ।
ਤੁਸੀਂ ਨਹੀਂ ਗਏ ਦੋਨਾਂ ਚੋਂ ਕਿਸੇ ਟੂਰ 'ਚ?
ਨਾ ਮੈਂ ਇਹਦੇ ਨਾਲ ਨਹੀਂ, ਮੈਂ ਤਾਂ ਫਿਰ ਅਠਾਸੀ ਚ ਲੱਗਿਆ ਇਹਦੇ ਨਾਲ।
ਅੱਛਾ ਜੀ, ਤੁਸੀਂ ਅਠਾਸੀ 'ਚ ਲੱਗੇ ਇਹਨਾਂ ਨਾਲ।
ਅੱਛਾ, ਅਠਾਸੀ 'ਚ
ਹੂੰ।
ਤੇ ਕਿੰਨਾ ਚਿਰ ਰਹੇ ਤੁਸੀਂ ਨਾਲ ਫਿਰ?
ਮੇਰਾ ਉਹੀ ਸਾਲ ਕਾ ਦੋ।
ਉਹ ਮੈਂ ਦੋ ਕੁ ਸਾਲ ਪਹਿਲਾਂ ਤਾਂ ਜਾਣੀ ਮਿਲਦਾ ਗਿਲਦਾ ਮੈਂ ਸੀ, ਜਦ ਗਾਣੇ ਗੁਣੇ ਲਿਖਦਾ ਸੀ, ਉਦੋਂ ਦਾ ਬਾਅਦ ਸੀਗਾ ਸਾਡਾ ਇਹਦੇ ਨਾਲ।
ਹੂੰ। ਅੱਛਾ ਜੀ, ਅੱਛਾ ਜੀ। ਹਾਂ,
ਇਹ ਅਠਾਸੀ ਤਾਂ ਫਿਰ ਐਂਡ ਹੀ ਹੋ ਗਿਆ।
ਤੇ ਉਹ ਉਰੇ ਹੀ ਆਉਂਦੇ ਹੁੰਦੇ ਸੀ Chamkila ਜੀ, ਉਰੇ ਹੀ ਗੱਲਾਂ ਬਾਤਾਂ ਮਾਰਨੀਆਂ, ਉਰੇ ਮਿਲਦੇ ਮੁਲਦੇ ਨਹੀਂ ਕਰਾਂ?
ਨਹੀਂ ਨਹੀਂ ਨਹੀਂ, ਇੱਥੇ ਤਾਂ ਊਂ ਕਹਿਣਾ ਹੁੰਦਾ ਸੀ ਵੀ ਯਾਰ ਸੰਸਕਾਰ ਇੱਥੇ ਹੀ ਹੋਣਾ ਸਾਡਾ।
ਹਾਂ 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 ਹਾਂ।
ਅੱਛਾ ਜੀ।
ਤੇ ਇੱਥੇ ਲੰਘਦੇ ਹੁੰਦੇ ਸੀ ਯਾਰ,
ਅੱਛਾ ਜੀ।
ਉਹ ਫਿਰ ਇੱਥੇ ਹੀ ਹੋਇਆ ਵਾ।
ਹੂੰ।
ਉਹੀ ਮਤਲਬ ਇੱਥੇ ਏਰੀਏ 'ਚ ਹੀ ਰਹਿਣਾ ਕਰਨਾ, ਘੁੰਮਣਾ ਫਿਰਨਾ, ਜਿਵੇਂ ਆਹ ਨਹਿਰ ਹੋ ਗਈ ਕੰਢੇ ਆ
ਆ ਫਿਰ ਆਹੋ, ਘਰ ਇੱਥੇ ਹੀ ਹੈ ਇਹਦਾ, ਪਿੱਛੇ ਜੇ ਘਰ ਨਾਲ।
ਘਰ ਤਾਂ ਨਾਲ ਬੈਕ ਜਾ ਕੇ ਪਿਛਲੇ ਪਾਸੇ ਗਲੀਆਂ
ਗੁਰਦੁਆਰੇ ਕੋਲੇ,
ਆਹੋ
'ਚ ਘਰ ਆ।
ਤੇ ਉਹੀ ਬੜਾ ਚਿਰ ਹੋ ਗਿਆ ਇੱਥੋਂ ਲੰਘਦੇ ਵੀ ਹੁੰਦੇ ਸੀ। ਮੈਂ ਕਿਹਾ ਯਾਰ ਅੱਜ ਜਾ ਕੇ ਆਈਏ ਅੱਜ, ਤੇ ਕੁਦਰਤੀ ਅੱਜ ਚਲੋ ਤੁਸੀਂ ਵੀ ਮਿਲ ਗਏ, ਤੁਹਾਡੇ ਵੀ ਦਰਸ਼ਨ ਹੋ ਗਏ।
ਆਹੋ, ਇੱਥੋਂ ਦੀ ਆਹੋ ਇੱਥੋਂ ਦਾ ਹੁੰਦਾ। ਨਹੀਂ ਚਲੋ ਵਧੀਆ ਹਾਂ।
ਤੇ ਉਸ ਟਾਈਮ ਤੁਸੀਂ ਸਟੇਜ ਤੇ ਸੀਗੇ ਜਾਂ ਸਟੇਜ ਤੇ ਹਨਾ, ਜਿਹੜਾ ਸੀਨ ਦਿਖਾਇਆ ਵਾ ਵੀ ਬਹਿ ਜਾਓ ਬਹਿ ਜਾਓ, ਆ ਰਹੇ ਨੇ Chamkila ਜੀ।
ਆ ਮੈਂ ਸੀ ਇੱਥੇ ਸੀ। ਆਹੋ
ਹੋਇਆ। ਹਾਂ
ਉਹ ਮੈਂ ਕੁਦਰਤੀ ਜਿਹਨੂੰ ਬਚਾਉਣਾ ਹੁੰਦਾ, ਉਹ ਮੈਂ ਫਿਰ ਪੰਜ ਕੁ ਮਿੰਟ ਪਹਿਲਾਂ ਆ ਗਿਆ ਸੀ
ਹਾਂ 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 ਹਾਂ।
ਅੱਛਾ ਜੀ।
ਰੋਟੀ ਖਾ ਕੇ।
ਆਹੋ, ਜਿਵੇਂ ਦੱਸਦੇ ਆ ਵੀ ਸਟੇਜ ਤੇ ਪਹਿਲਾਂ ਚਲੇ ਗਏ ਤੁਸੀਂ ਹਨਾ ਪੰਜ ਮਿੰਟ।
ਆਹੋ, ਫਿਰ ਉਹ ਗਿੱਲ ਪੇਮੈਂਟ ਫੜ ਲਈ ਉਹਨੇ, ਮੈਂ ਫੜਨ ਲੱਗਿਆ ਸੀ, ਉਹਨੇ ਪੇਮੈਂਟ, ਮੈਂ ਕਿਹਾ ਵੀ ਹੁਣ ਆਪਾਂ ਕੀ ਕਰਨਾ, ਚੜ੍ਹਦਾ ਕੀ ਇੱਥੇ?
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਜੋ ਮਰਜ਼ੀ ਚੜਾ ਦਿਓ। ਤੇ ਮੈਂ ਕਿਹਾ ਇੱਕ ਉਹਦੀ ਤਮੰਨਾ ਸੀ ਚਮਕੀਲੇ ਦੀ, ਮੈਂ ਕਿਹਾ ਜਦ ਮੈਂ ਜਾਣਾ ਤਾਂ ਮੈਂ ਵੀ ਉੱਪਰ ਹੀ ਆ, ਕਦੇ ਉੱਥੇ ਜਾ ਕੇ ਮੈਨੂੰ ਨਾ ਕਹੇ ਵੀ ਮੇਰਾ ਕੰਮ ਨਹੀਂ ਕੀਤਾ।
ਹਾਂਜੀ। ਅੱਛਾ ਜੀ।
ਉਹ ਉਹ ਸੀ ਉਹਦੀ ਫਰਮਾਇਸ਼। ਤੇ ਮੈਂ ਚੇਲੇ ਵਾਲਿਆਂ ਨੂੰ ਬਹੁਤ ਕਿਹਾ, ਕਿਸੇ ਨੇ ਸੁਣੀ ਨਹੀਂ। ਉਹ ਕਹਿੰਦਾ ਹੁੰਦਾ ਸੀ ਮਨਕੂ ਮੈਂ ਤਿੱਤਰ ਖਾਣਾ,
ਅੱਛਾ ਜੀ।
ਤਿੱਤਰ ਦੀ ਜਿਹੜੀ ਤਰੀ ਹੁੰਦੀ ਆ ਉਹ ਗਲ ਵਾਸਤੇ ਵਧੀਆ ਹੁੰਦੀ। ਊਂ ਵੀ ਆਦੀ ਸੀਗਾ। ਕਹਿੰਦਾ ਜੇ ਮੈਂ ਮਰ ਗਿਆ ਰਾਤ ਨੂੰ ਆ ਕੇ ਤੇਰੇ ਤੋਂ ਸੁਪਨੇ 'ਚ ਤਿੱਤਰ ਮੰਗਿਆ ਕਰੂੰ।
ਅੱਛਾ ਜੀ।
ਉਹ ਮੈਂ ਕਿਹਾ ਤੂੰ ਭਰਾਵਾ ਐਂ ਕਰ ਤਿੱਤਰ ਹੀ ਖਾ ਲਾ। ਉਹ ਮੈਂ ਮੰਜੂ ਸੰਨੇ ਕੋਲ ਇੱਥੇ ਮਾਇਆ ਨਾਮ ਦਾ ਢਾਬਾ ਇੱਕ, ਤੇ ਉਹ ਕੁਦਰਤੀ ਜਾਂਦੇ ਨੂੰ ਬੰਦ।
ਹਾਂਜੀ। ਅੱਛਾ।
ਉਹ ਫਿਰ ਉਹ ਬੰਦੇ ਆ ਜਿਹੜੇ ਮੁਕਤਸਰ ਤੋਂ ਆਉਣਾ, ਫਿਰ ਗੁੱਗੂ ਗਿੱਲ ਦੇ ਨਾਲ ਹੀ ਮਲੋਟ ਮਾਣੀ ਖੇੜੇ ਦੇ ਉੱਧਰ ਰਹਿਣ ਵਾਲੇ, ਤੇ ਉਹ ਕਹਿੰਦਾ ਯਾਰ ਅਸੀਂ ਲੈ ਕੇ ਆਵਾਂਗੇ।
ਅੱਛਾ।
ਉਹ ਹੁਣ ਉਹਨਾਂ ਨੇ ਤਿੰਨ ਤਿੱਤਰ ਲੈ ਕੇ ਆਉਣੇ ਆ, ਅਸੀਂ ਮੱਥਾ ਟੇਕ ਦਾਂਗੇ। ਮੈਂ ਕਿਹਾ ਮੇਰੇ ਦਿਲ ਮੇਰੇ ਦਿਲ 'ਚ ਵੀ ਸਾਰੀ ਉਮਰ ਦਾ ਲਾਂਭਾ ਰਹੂਗਾ।
ਹੁਣ ਮਤਲਬ ਲੈ ਕੇ ਆਉਣੇ ਆ ਜੀ ਹੈਂ।
ਵਿਆਹ ਕਰਾਉਣ ਵਾਲੇ ਇਹ ਮੇਨ ਬੰਦੇ ਨੇ ਜਿਨ੍ਹਾਂ ਦੀ ਗੱਲ ਉਹ ਫਿਲਮ ਦੇ ਵਿੱਚ ਵੀ ਹੁੰਦੀ ਆ, ਟਿੱਕੀ। ਇਹ ਨੇ ਜੀ ਉਹ ਕੇਸਰ ਸਿੰਘ ਟਿੱਕੀ ਜੀ। ਇਹਨਾਂ ਦੀ ਇੱਥੇ ਸਮਾਧ ਉੱਤੇ ਫਲੈਕਸ ਲੱਗੀ ਹੋਈ ਆ। ਇਹ ਵੀ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ, ਹੁਣ ਅਪ੍ਰੈਲ ਚੱਲਦਾ ਵਾ, ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਇਹ ਵੀ ਚੜ੍ਹਾਈ ਕਰ ਗਏ ਨੇ। ਇਹ ਨੇ ਜੀ Chamkila ਜੀ ਦੇ, Chamkila ਜੀ ਨੂੰ ਸ਼ਿੰਦਾ ਜੀ ਕੋਲੇ ਲਿਜਾਣ ਵਾਲੇ, ਤੇ ਇਹਨਾਂ ਨੇ ਹੀ ਉਹਨਾਂ ਦਾ ਵਿਆਹ ਕਰਾਇਆ ਸੀ Chamkila ਜੀ ਦਾ ਤੇ ਬੀਬੀ ਅਮਰਜੋਤ ਜੀ ਦਾ।
ਇੱਥੇ ਕਦੇ Chamkila ਜੀ ਗੱਡੀ ਲੈ ਕੇ ਫਿਰਦੇ ਹੋਣੇ ਆ ਜਾਂ ਆਉਂਦੇ ਜਾਂਦੇ ਹੋਣੀ, ਰੂਟੀਨ ਜੋ ਵੀ ਆ। ਸੋ ਕਿੱਦਾਂ ਦਾ ਲੱਗਿਆ ਜੱਗੇ ਅੱਜ ਫਿਰ ਮਣਕੂ ਸਾਹਿਬ ਨਾਲ ਗੱਲਾਂ ਕਰਕੇ, ਹਨਾ?
ਨਹੀਂ, ਬਹੁਤ ਵਧੀਆ। ਆਪਾਂ ਕਈ ਗੱਲਾਂ ਵੀ ਉਹ ਉਹ ਵੀ ਕੀਤੀਆਂ ਵਾ, ਜ਼ਰੂਰੀ ਕਿ ਫਿਲਮ ਵਾਲੀਆਂ ਜਿਹੜੀਆਂ ਨੇ, ਆਪਾਂ ਕਈ ਜਿਹੜੀਆਂ ਉੱਦਾਂ ਵੀ ਸੁਣਦੇ ਹੁੰਦੇ ਕਿਸੇ ਤੋਂ ਵੀ ਆ।
ਹਾਂ ਹਾਂ, ਕਈ ਅਸੀਂ ਨਹੀਂ ਵੀ ਰਿਕਾਰਡ ਕੀਤੀਆਂ, ਜਿੰਨੀਆਂ ਸਾਨੂੰ ਲੱਗੀਆਂ ਅਸੀਂ ਰਿਕਾਰਡ ਕਰ ਲਈਆਂ, ਪਰ ਜੋ ਉਹਨਾਂ ਨਾਲ ਗੱਲਾਂ ਕੀਤੀਆਂ ਐ ਰੌਂਗਟੇ ਜਿਹੇ ਖੜੇ ਹੋ ਗਏ ਵੀ।
ਹਾਂ ਉਹ ਜਿਵੇਂ ਉਹੀ ਕਹਿੰਦੇ ਨਾ ਬਾਈ ਮੂਸੇ ਵਾਲਾ ਖੜਾ ਖੜਾ ਗਾਣਾ ਬਣਾਉਂਦਾ ਕਿਸੇ ਚੀਜ਼ ਨੂੰ, ਕਿਸੇ ਬੋਲ ਨੂੰ ਲੈ ਕੇ, ਉਵੇਂ ਹੀ ਉਹ ਉਹਦੇ ਲਾ ਕਹਿੰਦੇ ਛਿੰਦਾ ਜੀ ਦੀ ਲੱਤ ਘੁੱਟਦੇ ਘੁੱਟਦੇ ਉਹਨੇ ਗਾਣਾ ਬਣਾਤਾ ਉਹ ਵਾਲਾ, ਹਨਾ।
ਹਾਂ ਬਿਲਕੁਲ,
ਸੋ ਜਿਵੇਂ ਉਹ ਪੰਜ, ਜਿਵੇਂ ਹੁਣ ਕਹਿੰਦਾ ਯਾਰੀ ਦੋਸਤੀ 'ਚ ਸੀਗੇ, ਕਹਿੰਦਾ ਕਿੱਥੇ ਗਏ, ਕਹਿੰਦਾ ਸਹੁਰੇ ਗਿਆ ਜੀ। ਕਿੱਥੇ ਤੇਰੇ ਸਹੁਰੇ? ਉਹਨੇ ਸਾਰੀ ਸਟੋਰੀ ਦੱਸੀ, ਫਿਰ ਉਹਨੇ ਦੱਸਿਆ ਮੇਰੇ ਪੰਜ ਸਾਲੇ ਨੇ, ਹਨਾ, ਵੀ ਸਹੁਰਾ ਵਾ, ਤੇ ਉਹ ਬੰਦਾ ਵੀ ਸਾਨੂੰ ਮਿਲਿਆ, ਉਹਦੇ ਤੇ ਉਦੋਂ ਹੀ ਗਾਣਾ ਬਣਾਤਾ ਉਹ ਚੀਜ਼ ਦਾ, ਪੰਜ ਭਾਈ ਇੱਕ ਬਾਪੂ ਤੇਰਾ, ਹਨਾ।
ਹਾਂ ਏਦਾਂ ਹੀ ਗਾਣਾ ਬਣਾਤਾ। ਹਾਂ, ਖੜੇ ਖੜੇ ਗਾਣਾ ਬਣਾ ਦਿੰਦੇ ਸੀ ਬਸ।
ਕਈ ਚੀਜ਼ਾਂ ਨੇ। ਇਮਤਿਆਜ਼ ਅਲੀ ਪਹਿਲੀ ਵਾਰੀ ਜਦੋਂ ਕਹਿੰਦੇ ਲੁਧਿਆਣੇ ਆਇਆ ਨਾ ਜੀ, ਮਣਕੂ ਸਾਹਿਬ ਨੂੰ ਮਿਲਿਆ ਤੇ ਪ੍ਰੀਤ ਪੈਲੇਸ ਦੀਆਂ ਪੌੜੀਆਂ ਤੇ ਬਹਿ ਕੇ ਉੱਥੇ ਉਹਨੇ ਸਟੋਰੀ ਦੱਸੀ ਸਾਰੀ।
ਹਾਂ, ਇਹ ਇੱਧਰ ਤੇਜਵੰਤ ਕਿੱਟੂ ਜੀ ਦਾ ਦਫ਼ਤਰ ਆ, ਜਿਹਨੇ ਪਰਨੀਤੀ ਚੋਪੜਾ ਜੀ ਨੂੰ ਪੂਰੇ ਉਹ ਗਾਣੇ ਵੋਕਲ ਸੈੱਟ ਕਰਾਈ ਆ ਨਾ, ਉਹਨਾਂ ਦੀ ਉਹ ਟੋਨ ਜਿਹੜੀ ਵੀ ਟੱਚ ਆਵੇ ਵਿੱਚ ਪੂਰਾ ਪੇਂਡੂ ਟੱਚ।
ਹਾਂ ਬਿਲਕੁਲ ਬਿਲਕੁਲ। ਸੋ ਪਰ ਇਹ ਚ ਐਂ ਹੀ ਹੋ ਗਿਆ ਨਾ, ਜਿਵੇਂ ਕਹਿੰਦੇ ਵੀ ਨਾਲ ਦੇ ਹੀ ਲੱਗਦੇ ਸੀ, ਉਹੀ ਕੰਮ ਕਰਾ ਗਏ ਜਾਂ ਦੱਸ ਗਏ ਨਾ, ਉਹ ਚੀਜ਼ ਸੱਚ ਦਾ ਪਤਾ ਲੱਗਦਾ।
ਇਹ ਪੰਪ ਪਤਾ ਕਿਹੜਾ ਜੱਗੇ?
ਜਿਹੜਾ
ਇਹ ਜਦੋਂ ਬਰਾਤ ਗਈ ਸੀ ਨਾ ਦੋ ਜਨਵਰੀ ਦੋ ਹਜ਼ਾਰ ਤੇਈ ਨੂੰ, ਇਹ ਇੱਥੋਂ ਦੀ ਵੀਡੀਓ ਬਣੀ ਹੋਈ ਹੈ, ਇਹ ਯਾਦਗਾਰ ਪੰਪ।
ਹਾਂ ਹਾਂ
ਜਾਂਦੀ ਹੈ ਕਿ ਨਹੀਂ ਵੀਵੀਆਈਪੀ ਲਾਈਨ ਚੋਂ ਜੱਗੇ?
ਜਾਊਗੀ ਜਦੋਂ ਹੁਣ ਐਡਾ ਸਰਕਾਰ ਨੇ ਮੋਢੇ ਤੇ ਹੱਥ ਰੱਖਿਆ, ਇਹ ਹੁਣ ਫਿਰ ਅਗਲਿਆਂ ਦੇ ਇੰਨੀਆਂ
ਫਾਸਟੈਗ ਨੂੰ ਟਾਟਾ ਕਰ ਰਹੇ ਹਾਂ ਅਸੀਂ ਸ਼ੀਸ਼ੇ ਤੋਂ ਵੀ ਤੇ ਉੱਥੋਂ ਵੀ।
ਗਡਕਰੀ ਸਾਹਿਬ ਨਾਲ ਦੁਬਾਰਾ ਫੇਰ ਮੀਟਿੰਗ ਕਰਨੀ ਪੈਣੀ ਆਪਾਂ ਨੂੰ।
ਭੁੱਖੇ ਨਹੀਂ ਲੱਗਦੀਆਂ ਨਾ ਜੱਗੇ ਨੂੰ ਰਾਹ 'ਚ, ਕੁਲਚੇ ਖਾਣ ਰੁਕਿਆ।
ਇਹ ਲੰਮਾ ਸਫ਼ਰ ਆ
ਹੁਣ ਮੈਸੋਪੁਰ ਕਿੱਧਰ ਨੂੰ ਜਾਣਾ ਵਾ?
ਸਾਹਮਣੇ,
ਉਹ ਸਾਹਮਣੇ ਗੇਟ, ਤੇ ਉਦੋਂ ਪਹਿਲਾਂ ਕਰਨੀ ਆ ਅਸੀਂ, ਉਦੋਂ ਪਹਿਲਾਂ ਅਸੀਂ ਭਰਨਾ ਆਪਣਾ ਪੇਟ।
ਪੇਟ ਪੂਜਾ
ਲਓ ਜੀ, ਹੁਣ ਰੂਟ ਹੋ ਗਿਆ ਸਾਡਾ ਚੇਂਜ। ਪਹਿਲਾਂ ਅਸੀਂ ਜਾਣਾ ਸੀਗਾ ਸਿੱਧਾ ਜਲੰਧਰ ਤੇ ਸਮਾਨ ਲੈਣ, ਤੇ ਹੁਣ ਅਸੀਂ ਪਹਿਲਾਂ ਮੈਸਮਪੁਰ ਜਾ ਰਹੇ ਆ। ਜੱਗਾ ਜੀ ਕਹਿੰਦੇ ਉੱਥੋਂ ਨੇੜੇ ਹੀ ਆ, ਮੈਪ ਤੇ ਭਰ ਕੇ ਦੇਖਿਆ, ਤੇ ਮੈਸਮਪੁਰ ਜਾ ਕੇ ਸਿੱਧਾ ਦਿਖਾਉਂਦੇ ਆ ਕੀ ਸੀਨ ਆ, ਕਿੱਥੇ ਕੀ ਚੱਕਰ ਆ। ਜੱਗੇ ਤੈਨੂੰ ਉਦੋਂ ਕਿਉਂ ਨਹੀਂ ਪਤਾ ਲੱਗਿਆ ਜਦੋਂ ਸ਼ੂਟ ਹੋ ਰਿਹਾ ਸੀਗਾ ਉਰੇ?
ਜੀ। ਉਦੋਂ ਮੈਂ ਥੋੜਾ ਬਿਜ਼ੀ ਸੀਗਾ ਤੇ ਉਹ ਬਿਜ਼ੀ ਹੋਣ ਕਰਕੇ ਧਿਆਨ ਇੱਧਰ ਨਹੀਂ ਸੀਗਾ, ਤੇ ਨਾਲੇ ਉਹ ਸ਼ੂਟ ਹੋਣ ਤਾਂ ਨਹੀਂ ਆਇਆ, ਸ਼ੂਟ ਪਹਿਲਾਂ ਦਾ, ਕੋਈ ਕੋਈ ਸੀਨ ਉਹਨਾਂ ਨੇ ਇੱਥੇ ਆ ਕੇ ਦੁਬਾਰਾ ਲਏ ਨੇ।
ਹਾਂ
ਤੇ ਉਹ ਫਿਲਮ ਬਣੀ ਨੂੰ ਤਾਂ ਬਹੁਤ ਟਾਈਮ ਹੋ ਰਿਹਾ ਵਾ ਹੁਣ, ਜਿਵੇਂ ਕਿ ਉਹਦੀ ਬੱਬੂ ਮਾਨ ਦੀ ਫਿਲਮ ਹੁਣ ਆਉਣੀ ਆ।
ਹਾਂ, ਓ ਯਾਰ ਕੀ ਨਾਂ ਲਿਆ ਤਾ ਤੂੰ ਯਾਰ।
ਉਹ ਸੌਰੀ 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 ਸੌਰੀ, ਉਹ ਬੰਦੇ ਨਾਲ ਲੈਣਾ।
ਹਾਂ ਤੂੰ, ਮੈਂ ਇਹ ਗੱਲ ਕਰਨ ਲੱਗਾ ਸੀਗਾ, ਇਸੇ ਰਾਹਾਂ ਤੋਂ ਕਦੇ ਉਹ ਗਏ ਹੋਣੇ ਆ ਸ਼ੋਅ ਲਾਉਣ, ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਸੇ ਰਾਹ ਤੋਂ ਅਸੀਂ ਕਦੇ ਜਿੰਦਾ ਵਾਪਸ ਨਹੀਂ ਆਉਣਾ ਕਿ ਨਹੀਂ।
ਬਿਲਕੁਲ ਜੀ ਬਿਲਕੁਲ।
ਸੋ ਸਮੇਂ ਸਮੇਂ ਦੀਆਂ ਗੱਲਾਂ, ਉੱਥੇ ਖੜੇ ਸੀ ਤੇ ਲੂ ਕੰਡੇ 'ਚ ਖੜੇ ਹੋ ਗਏ ਸੀ। ਸੋ ਦੇਖਦੇ ਹਾਂ ਕਿੰਨੀ ਕੁ ਦੂਰ ਆ ਹੁਣ, ਚਾਰ ਪੰਜ ਕਿਲੋਮੀਟਰ ਅੰਦਰ ਆ ਗਿਆ ਤੇ ਕਾ ਜਾ ਕੇ ਅਕਾਲਪੁਰ ਆ ਗਿਆ, ਤੋਂ ਬਾਅਦ ਮੈਸਮਪੁਰ।
ਲੈ ਚੱਲ ਹੁਣ ਦੇਖੀਏ ਕਿੱਥੋਂ ਕੀ ਸੀਨ ਬਣਿਆ ਸੀ।
ਉਹ ਸਾਹਮਣੇ ਘਰ ਆ ਜਿੱਥੇ ਗੋਲੀਆਂ ਵੱਜੀਆਂ, ਉਹ ਘਰ ਉਹ ਆ, ਤੇ ਉੱਥੋਂ ਉਹਨਾਂ ਨੇ ਬਹਿ ਕੇ ਰੋਟੀ ਖਾਧੀ।
ਉੱਥੇ ਰੋਟੀ ਖਾਧੀ ਸੀ। ਬਾਕੀ ਨੇੜੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਮਤਲਬ ਇੱਥੇ ਆ ਕੇ ਜੱਗੇ ਫੀਟ ਰੁਕੀ ਆ ਹਨਾ, ਤੇ ਇੱਥੇ ਆ ਕੇ ਇਹਨਾਂ ਦੀਆਂ ਕਹਿ ਲਾ ਵੀ ਗੋਲੀਆਂ ਵੱਜੀਆਂ ਨੇ ਇਸ ਘਰ ਦੇ ਵਿੱਚ।
ਹੂੰ
ਲਾ ਖਾਂ ਘਰੇ ਮੇਰੇ ਖਿਆਲ ਤਾਲਾ ਲੱਗਿਆ ਹੋਇਆ ਉਰੇ ਦਾ ਨਾ।
ਜੀਤ ਨੂੰ ਫੋਨ ਕਰਨਾ ਕਹਿਣਾ, ਜੀਤ ਆ ਉਰੇ, ਉਹਨੂੰ ਕਰਿਆ ਸੀ ਫੋਨ, ਉਹ ਦੇਖਦੇ ਹੁਣ ਦੁਬਾਰਾ ਕਰਕੇ ਜੀਤ ਨੂੰ ਕਰਦਾ।
ਉਹ ਸ਼ੂਟ ਸਾਰਾ ਉਰੇ ਹੋਇਆ ਆ ਫਿਲਮ ਦਾ ਹਨਾ। ਇੱਥੇ ਇਹ ਜਗ੍ਹਾ ਵਾ, ਇੱਥੇ ਡਿੱਗਿਆ ਸੀ ਕਹਿੰਦੇ ਇਹ Chamkila, ਤੇ ਇੱਥੇ ਅਮਰਜੋਤ ਦੀ ਲਾਸ਼ ਸੀ। ਗੱਡੀ ਉਰੇ ਖੜੀ ਸੀ, ਇੱਧਰੋਂ ਆਏ ਸੀ ਬੰਦੇ। ਦੇਖ ਲਾ ਹੁਣ ਸੁੰਨ ਪਈ ਆ, ਉਸ ਟਾਈਮ ਕਿੰਨਾ ਸਪੀਕਰ ਲੱਗਿਆ ਹੋਣਾ ਨਾ।
ਤੇ ਇੱਧਰੋਂ ਦਿਖਾ ਦੇ ਉਹ ਸਾਹਮਣੇ ਉਹ ਖਿੜਕੀ ਵਾਲਾ ਪ੍ਰੋਗਰਾਮ ਉੱਥੇ ਵੀ ਕਹਿੰਦੇ ਉਹ ਹੁਣ ਮਾੜਾ ਮੋਟਾ ਉਹਨੇ ਤਿਆਰ ਕਰਿਆ ਸੀ ਨਾ ਸ਼ੂਟ ਵਾਸਤੇ।
ਉਹ ਮਣਕੂ ਉਹ ਇਮਤਿਆਜ਼ ਅਲੀ ਸਾਹਿਬ ਨੇ। ਆਹੋ
ਉਹ ਜਦੋਂ ਸਨੈਪਚੈਟ ਤੇ ਪਾਉਣੇ ਆ ਨਾ ਜੇ ਲੋਕੇਸ਼ਨ, ਤਾਂ ਉਹਦੇ ਤੇ ਲਿਖਿਆ ਆਉਂਦਾ ਵਾ ਇਹ Chamkila death place Mehsampur, ਉਹ ਚੀਜ਼ ਦਾ ਨਾਂ ਆਉਂਦਾ ਵਾ।
ਹਾਂ, ਉਹਤੇ ਲੋਕੇਸ਼ਨ ਚੱਕਦਾ ਚਮਕ। ਸੋ ਉੱਥੇ ਗੋਲੀਆਂ ਵੱਜੀਆਂ ਸੀ ਉੱਥੇ ਦੇ ਉੱਥੇ। ਤੇ ਇਹ ਉਹ ਘਰ ਆ ਜਿੱਥੇ ਪ੍ਰੋਗਰਾਮ ਲਾਇਆ ਸੀ ਉਹਨਾਂ ਨੇ।
ਉੱਦਾਂ ਦਾ ਉੱਦਾਂ ਹੀ ਪਿਆ ਸਾਰਾ ਕੁਛ।
ਇਹ ਮੇਰਾ ਖਿਆਲ ਉਦੋਂ ਬਾਅਦ ਛੱਡ ਛੁੱਟ ਕੇ ਚਲੇ ਗਏ ਹੋਣੇ ਆ ਹਨਾ।
ਨਹੀਂ ਰਹਿੰਦੇ ਉਰੇ, ਆਉਂਦੇ ਹੋਣਗੇ।
ਹੈਂ
ਉਹ ਕਹਿੰਦੇ ਜੀਤ ਕੋਲੇ ਆ ਚਾਬੀ, ਉਹ ਜੀਤ ਜੀਤ ਦਾ ਮੁੰਡਾ ਉਹਨੂੰ ਸੰਭਾਲਿਆ ਹੋਇਆ।
ਉਹ ਕੋਈ ਬੰਦਾ ਰਹਿੰਦਾ ਉਹ ਅਗਲਾ ਜਾਂ ਸ਼ਿਫਟ ਹੋ ਗਿਆ ਹੋਣਾ ਕਿਤੇ ਹੋਰ।
ਤੇ ਦੇਖ ਲਾ ਅੰਦਰ ਸਮਾਨ ਉੱਤੇ ਤਾਂ ਉੱਦਾਂ ਹੀ ਕਹਿੰਦਾ ਸਾਰਾ ਉਹ ਖਿਲ ਰਿਹਾ, ਉੱਦਾਂ ਹੀ ਪਿਆ ਸਮਾਨ।
ਹੈਗਾ ਪਿਆ ਅੰਦਰ ਖਿਲਰਿਆ।
ਉੱਦਾਂ ਜਾਣੀ ਕਹਿੰਦੇ ਉਹਦੇ ਖਿੱਲਰ ਗਿਆ ਸੀ ਸਮਾਨ, ਪਕੌੜੇ ਪਕੌੜੇ ਕੜਾਈਆਂ ਕੁੜੀਆਂ ਸਭ ਭਾਜੜਾਂ ਪੈ ਗਈਆਂ ਸੀ।
ਹੂੰ ਅੱਛਾ ਹਾਂ, ਉਸ ਟਾਈਮ ਦਾ ਜੋ ਸੀਗਾ ਉਹ ਉੱਦਾਂ ਹੋ ਗਿਆ।
ਹਾਂ, ਪਰ ਇੱਧਰ ਸਾਰਾ ਉੱਦਾਂ ਹੀ ਪਿਆ ਖੁੱਲ੍ਹਾ ਹੀ।
ਸੋ ਦੇਖਦੇ ਆ ਅੰਦਰ ਘਰ 'ਚ ਕੀ ਹੈ, ਖਾਲੀ ਪਿਆ। ਇਹ ਉਹ ਘਰ ਸੀ। ਸੋ ਉਹ ਘਰ ਆ ਜਿਹੜਾ ਉੱਥੋਂ ਜਿਹੜਾ ਮੁੰਡੇ ਨੇ ਰੋਟੀ ਖਵਾਈ ਸੀਗੀ ਲਾਸਟ ਵਾਰ ਹਨਾ, ਉਹ ਕਹਿੰਦੇ ਉੱਥੋਂ ਰੋਟੀ ਖਵਾ ਕੇ ਉਸ ਖੰਭੇ ਕੋਲੇ ਆਇਆ ਸੀਗਾ, ਤੇ ਜਦ ਨੂੰ ਕਹਿੰਦੇ ਉੱਥੇ ਗੋਲੀਆਂ ਚੱਲ ਪਈਆਂ, ਤੇ ਫਿਰ ਉਹ ਉਹਨੇ ਪੈਰੀ ਫੇਰ ਉਹ ਵਾਪਸ ਉਸੇ ਜਗ੍ਹਾ 'ਤੇ ਭੱਜ ਗਿਆ ਸੀ। ਸੋ ਘਰ ਉਹ ਅੱਜ ਵੀ ਉੱਦਾਂ ਹੀ ਪਿਆ। ਇੱਧਰੋਂ ਗੱਡੀ ਗਈ ਆ ਉੱਧਰ, ਦੇਖ ਲਾ ਉਹ ਪਹੀ ਓਡੀ ਕੀ ਆ ਅੱਜ ਵੀ, ਪੂਰਾ ਪੂਰਾ ਗੱਡੀ ਜਿੰਨਾ ਰਾਹ, ਬਸ ਇੱਥੋਂ ਤੋਂ ਉੱਥੇ ਤੱਕ ਦਾ ਸਫ਼ਰ ਸੀ। ਸੋ ਲਓ ਗਾਇਜ਼, ਪਹੁੰਚ ਗਿਆ ਜੀ ਉਸ ਜਗ੍ਹਾ ਤੇ। ਸੋ ਇਹ ਉਹੀ ਸ਼ੂਟ ਸੈੱਟ ਪੂਰਾ ਫਿਲਮ ਦੇ ਵਿੱਚ ਦਿਖਾਇਆ ਹੋਇਆ। ਉੱਪਰ ਜਾ ਕੇ ਦਿਖਾਉਂਦੇ ਆ ਉਹ ਕਮਰਾ, ਖੁੱਲਾ ਕਮਰਾ। ਇਹ ਉਹ ਜਗ੍ਹਾ ਜੱਗੇ ਕਿ ਨਹੀਂ?
ਉਹ ਦਲਜੀਤ ਦੀ ਫੋਟੋ ਹੀ ਨਹੀਂ ਮੰਜੇ ਤੇ ਬੈਠੇ ਸੇਮ ਉਹਦੇ ਵਰਗੇ ਲੱਗਦਾ।
ਹੂੰ ਹੈ ਤਾਂ ਨਹੀਂ ਅੰਦਰ ਕੁਛ ਭੂੰਡ ਭਾਂਡ। ਸੋ ਇਹ ਕਮਰਾ ਜਿੱਥੇ ਉਹਨਾਂ ਨੇ ਬਹਿ ਕੇ ਲਾਸਟ ਟਾਈਮ ਰੋਟੀ ਖਾਧੀ।
ਉੱਦਾਂ ਹੀ ਪਿਆ ਸਾਰਾ ਕੁਝ ਅੱਜ ਵੀ। ਸੋ ਲਓ ਜੀ, ਹੁਣ ਚੱਲੇ ਆ ਤੇ ਦੇਖ ਲਿਆ ਜਿੱਥੇ ਸਮਾਧ ਬਣੀ ਹੋਈ ਹੈ Chamkila ਜੀ ਦੀ, ਜਿੱਥੇ ਕਹਿ ਲਓ ਸੰਸਕਾਰ ਹੋਇਆ ਸੀ ਤੇ ਜਿੱਥੇ ਇਸ ਜਗ੍ਹਾ ਦੇ ਉੱਤੇ ਰੋਟੀ ਖਾਧੀ ਸੀ ਤੇ ਉਸ ਜਗ੍ਹਾ ਦੇ ਉੱਤੇ ਸਾਹਮਣੇ ਜੋ ਗੋਲੀਆਂ ਵੱਜੀਆਂ ਸੀ ਹਨਾ, ਉਹ ਟਾਈਮ ਉਹ ਟਾਈਮ ਤਾਂ ਚਲੋ ਅਸੀਂ ਨਹੀਂ ਦੇਖਿਆ, ਅਸੀਂ ਜਗ੍ਹਾ ਜਿੱਥੇ ਜੋ ਵੀ ਸਾਰਾ ਕੁਝ ਹੋਇਆ ਸੀ ਉਹ ਦੇਖਣਾ ਆ। ਸੋ ਕੀ ਕਹਿਣਾ ਚਾਹੋਗੇ ਜੱਗਾ ਜੀ?
ਇਹ ਬਹੁਤ ਵਧੀਆ ਜੀ। ਦੇਖੋ ਜੀ, ਜਾ ਰਹੇ ਸੀਗੇ, ਹੁਣ ਉੱਥੋਂ ਵੀ ਆਪਾਂ ਨਿਕਲੇ ਆ, ਜਾਂਦੇ ਉੱਥੇ ਵੀ ਰਹਿੰਦੇ ਆ, ਪਰ ਉਹ ਦੇਖੀ ਨਹੀਂ ਸੀ ਜਗ੍ਹਾ, ਚਲੋ ਦੇਖਣ ਗਏ ਸੀ, ਕੋਲੇ ਹੀ ਸੀ।
ਉਹ ਕੋਲੇ ਹੀ ਸੀਗੀ।
ਸੋ ਇੱਧਰ ਜਲੰਧਰ ਵੀ ਜਾ ਰਹੇ ਸੀ, ਕਿਉਂ ਨਾ ਮੈਂ ਕਿਹਾ ਜਾਂਦੇ ਹੋਏ ਦੇਖ ਲਈਏ, ਕਿਉਂਕਿ ਜਿਹੜੀ ਚੀਜ਼ ਬਣਦੀ ਆ ਹੁਣ ਗਾਂਹ ਵੀ ਜਿਹੜੀ ਆ ਰਹੀ ਆ ਜਾਂ ਉਹ ਚੀਜ਼ ਤੇ ਫਿਲਮ ਬਣਾਊਗਾ ਦਲਜੀਤ, ਅਸੀਂ ਉੱਥੇ ਵੀ ਦੇਖ ਕੇ ਆਵਾਂਗੇ।
ਹਾਂ, ਜਸਵੰਤ ਸਿੰਘ ਖਾਲੜਾ ਜੀ ਤੇ ਆ ਰਹੀ ਆ ਹਨਾ,
ਤੇ ਬਈ ਵਿੱਚ ਕਮੈਂਟ ਕਰਨ ਵਾਲੇ ਕਹਿ ਦੇਣਗੇ ਅੱਛਾ ਹੋਰ ਜਗ੍ਹਾ 'ਤੇ ਜਾਂਦੇ ਨਹੀਂ ਜਿੱਥੇ ਆਪਣੇ ਹੁਣ ਫਲਾਣਿਆਂ ਨੇ ਐਂ ਕਰਿਆ, ਉਹਨਾਂ ਨੇ ਸ਼ਹੀਦ ਕਰਿਆ, ਇੱਦਾਂ ਕਰਿਆ, ਉੱਥੇ ਜਾਂਦੇ ਨਹੀਂ ਵੀ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਜ਼ਰੂਰੀ ਆ। ਪਰ ਨਹੀਂ ਜੀ, ਹਰ ਇੱਕ ਚੀਜ਼ ਮਾਹੌਲ ਦੇ ਹਿਸਾਬ ਨਾਲ ਦੇਖਣੀ ਪੈਂਦੀ ਆ, ਮਾਹੌਲ ਦੇ ਹਿਸਾਬ ਨਾਲ।
ਸਾਰੀ ਦੁਨੀਆ ਨੇ ਦੇਖੀ ਹੈ ਜੀ ਉਹ ਚੀਜ਼।
ਬਿਲਕੁਲ।
ਤੇ ਚਲੋ ਸਾਡਾ ਇੱਧਰ ਦਾ ਰੂਟ ਸੀਗਾ ਅੱਜ ਤੇ ਜਾ ਆਏ ਆ ਅਸੀਂ, ਕਿਹੜਾ ਕੁਛ ਸਪੈਸ਼ਲ।
ਕੋਠੇ ਗਿਰ ਜਾਂਦੇ ਸੀ, ਕੋਠੇ ਕਹਿੰਦੇ ਜਦੋਂ ਖਾੜਾ ਲਾਉਂਦਾ ਸੀ ਕੋਠੇ, ਇੱਟ ਬਾਲੇ ਪਏ ਹੁੰਦੇ, ਉਹ ਗਿਰ ਜਾਂਦੇ, ਲੈਂਟਰ ਟੁੱਟ ਜਾਂਦੇ ਸੀ ਨਾ।
ਹੂੰ ਕੋਠਾ ਤੋੜ ਕਲਾਕਾਰ ਵੀ ਕਹਿੰਦੇ ਸੀ ਨਾ ਇਹਨੂੰ।
ਕੋਠਾ ਤੋੜ ਕਲਾਕਾਰ।
ਹਾਂ, ਸੋ ਮਿਲਦੇ ਆ ਹੁਣ। ਐਡਾ ਕੁ ਸੀਗਾ ਸਾਡਾ ਬਲੌਗ, ਜੇ ਵਧੀਆ ਲੱਗਿਆ ਕਮੈਂਟ ਕਰਿਓ, ਨਹੀਂ ਲੱਗਿਆ ਤਾਂ ਨਾ ਕਰਿਓ, ਸਵਾਈਪ ਕਰ ਦਿਓ ਅੱਗੇ। ਹੋਰ ਵੀ ਬਹੁਤ ਵੀਡੀਓ ਨੇ, ਅਸੀਂ ਇੱਕ ਛੋਟੀ ਮੋਟੀ ਕੋਸ਼ਿਸ਼ ਕਰ ਲਈਦੀ ਹੈ ਬਸ।
ਲੋਕੇਸ਼ਨਾਂ ਹੋਰ ਵੀ ਬਹੁਤ ਨੇ, ਹਲੇ ਦਿਖਾਵਾਂਗੇ ਉਹ ਵੀ ਕਈ ਲੋਕੇਸ਼ਨਾਂ।
ਹਾਂ, ਪਰ ਟਾਈਮ ਨਹੀਂ ਲੱਗਦਾ। ਅੱਜ ਤਾਂ ਚਲੋ ਰੈਸਟੋਰੈਂਟ ਦਾ ਸਮਾਨ ਲੈਣ ਚੱਲੇ ਸੀ ਤੇ ਵਿੱਚੇ ਮੈਂ ਫਿਰ ਜੱਗੇ ਨੂੰ ਬਣਾਇਆ, ਮੈਂ ਕਿਹਾ ਨਹੀਂ ਕੋਈ ਨਹੀਂ ਜੱਗੇ, ਬਲੌਗ ਬਣਾ ਲਈਏ।
ਜੀ।
ਤੇ ਢਾਈ ਵੱਜ ਗਏ ਹੁਣ, ਮਟਰਾਂ ਵਾਲੇ ਚੌਲ ਵੀ ਸਾਨੂੰ ਉਡੀਕ ਰਹੇ ਨੇ, ਉਹ ਵਿਚਾਰੇ ਠੰਡੇ ਹੋ ਗਏ ਹੋਣੇ। ਉੱਥੇ ਜਾ ਕੇ ਪਹਿਲਾਂ ਚੌਲ ਛਕੀਏ ਤੇ ਉਹਦੇ ਬਾਅਦ ਸਮਾਨ ਸਮੂਨ ਲੈ ਕੇ ਚੱਲੀਏ ਗਾਇਸ। ਸੋ ਮਿਲਦੇ ਹਾਂ।